Orane Beauty School ਨੇ ਆਪਣੀ Beauty Industry ਦੇ ਵਿੱਚ 25 ਸਾਲ ਪੂਰੇ ਕੀਤੇ ਨੇ ਤੇ ਇਸ ਜਰਨੀ ਨੂੰ ਪੂਰਾ ਕਰਦਿਆਂ ਹੋਇਆਂ ਦਿਨੇਸ਼ ਸੂਦ ਤੇ ਕੁਲਜਿੰਦਰ ਸਿੱਧੂ ਨੇ ਆਪਣੀ ਖੁਸ਼ੀ ਨੂੰ ਜ਼ਾਹਿਰ ਕਰਦਿਆਂ ਦੱਸਿਆ ਕਿ ਕਿਵੇਂ ਉਹਨਾਂ ਨੇ ਹੋਰ ਰੋਜ਼ਗਾਰ ਦਿੰਦਿਆਂ ਹੋਇਆਂ ਬੱਚਿਆਂ ਨੂੰ ਉਹਨਾਂ ਦੀ ਉਡਾਨ ਦੇ ਲਈ ਹੁੰਗਾਰਾ ਭਰਿਆ। ਤੁਹਾਨੂੰ ਦੱਸ ਦਈਏ, Orane ਦੇ 25 ਸਾਲ ਪੂਰੇ ਹੋਣ ਤੇ ਇੱਕ ਖਾਸ ਇਵੈਂਟ ਨੂੰ ਆਰਗੇਨਾਈਜ਼ ਕੀਤਾ ਗਿਆ। ਇਸ ਇਵੈਂਟ ਤੇ ਕੁਲਜਿੰਦਰ ਸਿੱਧੂ, ਦਿਨੇਸ਼ ਸੂਦ ਤੇ ਸਾਰਾ ਗੁਰਪਾਲ ਹੋਰਾਂ ਦੇ ਨਾਲ-ਨਾਲ ਬਾਕੀ ਮੀਡੀਆ ਇੰਡਸਟਰੀ ਵੀ ਮੌਜੂਦ ਰਹੀ। ਇਸ ਦੇ ਨਾਲ-ਨਾਲ ਇਸ ਮੌਕੇ ਤੇ ਗੱਲ ਕਰਦਿਆਂ ਹੋਇਆਂ ਇਸ ਕੰਪਨੀ ਦੇ ਮਾਲਕਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਬੱਚਿਆਂ ਦਾ ਸੁਨਹਿਰਾ ਭਵਿੱਖ ਹੋਰ ਵੀ ਸ਼ਾਨਦਾਰ ਹੋਣ ਜਾ ਰਿਹਾ ਹੈ, ਕਿਉਂਕਿ ਹੁਣ ਸਕਿਲਡ ਡਿਗਰੀ ਦੇ ਵਿੱਚ ਬੱਚੇ ਇਸ ਨੂੰ ਕੰਪਲੀਟ ਕਰਨਗੇ ਤੇ ਅਲੱਗ-ਅਲੱਗ ਖੇਤਰਾਂ 'ਚ ਜਾ ਕੇ ਆਪਣਾ ਨਾਮ ਰੌਸ਼ਨ ਕਰਨਗੇ। Beauty Industry ਦੀ ਜੇ ਗੱਲ ਕੀਤੀ ਜਾਵੇ ਤਾਂ Orane ਨੇ ਇੱਕ ਲੰਬਾ ਟਾਈਮ ਇੰਡਸਟਰੀ ਵਿੱਚ ਟਿਕ ਕੇ ਬਹੁਤ ਹੀ ਸੰਘਰਸ਼ ਤੇ ਬਹੁਤ ਹੀ ਅੱਛੀ ਕੁਆਲਿਟੀ ਦੀ ਸਟੱਡੀ ਦੇ ਕੇ ਬੱਚਿਆਂ ਦਾ ਭਵਿੱਖ ਤਾਂ ਸ਼ਾਨਦਾਰ ਕੀਤਾ ਹੀ, ਨਾਲ ਹੀ ਨਾਲ ਉਹਨਾਂ ਨੂੰ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਸੈਟਲ ਹੋਣ ਵਾਸਤੇ ਵੀ ਇੱਕ ਡਿਗਰੀ ਉਹਨਾਂ ਦੇ ਹੱਥ ਵਿੱਚ ਦਿੱਤੀ। ਜਿੱਥੇ ਕਿ ਇਸ ਇਵੈਂਟ ਤੇ ਕੁਲਜਿੰਦਰ ਸਿੱਧੂ ਤੇ ਦਿਨੇਸ਼ ਸੂਦ ਨੇ ਆਉਣ ਵਾਲੇ ਟਾਈਮ ਦੇ ਵਿੱਚ ਸਕਿੱਲ ਵਿੱਚ ਡਿਗਰੀ ਹਾਸਲ ਕਰਨ ਤੇ ਹੋਰ ਨਵੀਂ ਚੈਰਿਟੀ ਦੇ ਨਾਲ ਰਿਲੇਟਡ ਇਸ ਡਿਗਰੀ ਵਾਸਤੇ ਬੱਚਿਆਂ ਦੀ ਮਦਦ ਕਰਨ ਦੀ ਗੱਲ ਕੀਤੀ ਹੈ।
ਬਿਊਟੀ ਦੇ ਵਿੱਚ Orane ਨਾਲ ਜੁੜ ਕੇ ਤੁਸੀਂ ਡਿਗਰੀ ਵੀ ਲੈ ਸਕਦੇ ਹੋ। ਡਿਗਰੀ ਲੈਣ ਦੇ ਨਾਲ ਤੁਹਾਨੂੰ ਇੱਕ ਤਾਂ ਡਿਪਲੋਮਾ ਮਿਲਿਆ। ਡਿਗਰੀ ਲੈਣ ਤੋਂ ਬਾਅਦ ਤੁਸੀਂ ਜਿੰਨੇ ਵੀ ਕੰਪੀਟੀਟਿਵ ਐਗਜ਼ਾਮਸ ਨੇ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਸਟੇਟ ਦੇ ਵਿੱਚ, ਚਾਹੇ ਪਟਵਾਰੀ ਦੇ ਨੇ, inspector, sub inspector, even UPSC ਤੱਕ ਦੇ ਐਗਜ਼ਾਮ ਲਈ ਤੁਸੀਂ ਐਲੀਜੀਬਲ ਹੋ ਜਾਂਦੇ ਹੋ। ਸੋ ਇਹ ਬਹੁਤ ਸਾਰੇ ਆਪਣੇ ਖਾਸ ਕਰਕੇ ਰੂਰਲ ਬੈਲਟ ਦੇ ਲੋਕਾਂ ਲਈ ਗ੍ਰੈਜੂਏਸ਼ਨ ਕਰਨ ਲਈ ਇਸ ਲਈ ਔਖੀ ਹੁੰਦੀ ਸੀ ਕਿ ਇੰਗਲਿਸ਼ ਸਬਜੈਕਟ ਉਹਨਾਂ ਨੂੰ ਥੋੜ੍ਹਾ ਔਖਾ ਲੱਗਦਾ ਸੀਗਾ। ਹੁਣ ਇੱਥੇ ਤੁਸੀਂ ਡਿਗਰੀ ਵੀ ਕਰ ਲਓਗੇ, ਐਡਵਾਂਸ ਡਿਪਲੋਮਾ ਵੀ ਮਿਲ ਜਾਊਗਾ। So this is a total new announcement which ਮਤਲਬ ਗਵਰਨਮੈਂਟ ਆਫ ਇੰਡੀਆ ਨੇ ਹੁਣੇ ਅਲਾਉ ਕੀਤੀ ਹੈ ਕਿ ਸਕਿੱਲ ਦੇ ਵਿੱਚ ਤੁਸੀਂ ਡਿਗਰੀ ਲੈ ਸਕਦੇ ਹੋ। So this is opportunity. ਬਹੁਤ ਸਾਰੇ ਲੋਕ ਤਾਂ ਆਪਣੇ ਪੰਜਾਬ ਦੇ ਵਿੱਚ ਵਿਆਹ ਵਾਲੇ ਬੰਦੇ ਦੀ ਐਲੀਜੀਬਿਲਟੀ ਵੀ ਉਦੋਂ ਮੰਨਦੇ ਆ ਕਿ ਉਹ ਬੰਦਾ ਗ੍ਰੈਜੂਏਟ ਹੋਵੇ ਤਾਂ ਬਹੁਤ ਵਧੀਆ ਹੈ। ਸੋ ਐਵਰੀਥਿੰਗ is there ਤੇ ਮੈਨੂੰ ਲੱਗਦਾ ਕਿ ਡਿਗਰੀ ਨਾਲ ਤੁਹਾਨੂੰ ਹੋਰ ਸਾਰੀਆਂ ਬਹੁਤ ਸਾਰੀਆਂ ਓਪਰਚੁਨਿਟੀਜ਼ ਵੀ ਖੁੱਲ੍ਹ ਜਾਣਗੀਆਂ।
ਨਾਲ ਹੀ ਨਾਲ ਇਸ ਮੌਕੇ ਤੇ ਗੱਲ ਕਰਦਿਆਂ ਹੋਇਆਂ ਇਹਨਾਂ ਨੇ ਕਿਹਾ ਹੈ ਕਿ ਸਕਿੱਲ ਇਨਕਮ ਅੱਛੀ ਹੈ ਤੇ ਚੰਗੀ ਹੋਣ ਕਰਕੇ ਬੱਚੇ ਆਪਣੇ ਭਵਿੱਖ ਨੂੰ ਬਹੁਤ ਹੀ ਖੂਬਸੂਰਤ ਬਣਾ ਰਹੇ ਨੇ ਤੇ ਨਾਲ ਹੀ ਉਹਨਾਂ ਨੂੰ ਬਹੁਤ ਸੋਹਣੇ ਵਿਵਸਾਏ ਵੀ ਮਿਲਦੇ ਜਾ ਰਹੇ ਨੇ।
ਸਕਿੱਲ ਆ ਜਾਂਦੇ ਜਿਹੜੇ ਕਿ ਇੰਟਰਨੈਸ਼ਨਲ, ਜਿਵੇਂ ਕੈਨੇਡਾ 'ਚ ਜਾ ਕੇ ਤੁਸੀਂ ਕੰਮ ਕਰਨਾ, ਸਕਿੱਲ ਆ ਜਾਂਦਾ। ਅਤੇ ਜੇ ਉਹਨੇ ਪੜ੍ਹਨ ਜਾਣਾ ਹੋਵੇ ਸੇਮ ਫੀਲਡ ਦੇ ਵਿੱਚ, ਜਿਵੇਂ ਸਾਡਾ ਕੈਨੇਡਾ ਦੇ ਵਿੱਚ ਵੀ ਕਾਲਜ ਹੈ, ਅਤੇ ਉਹਨੂੰ ਵੀਜ਼ਾ ਮਿਲਣ ਦੇ ਵਿੱਚ ਪ੍ਰੈਫਰੈਂਸ ਮਿਲਦੀ ਹੈ। ਅਤੇ ਜਿਹੜੇ ਬੱਚੇ ਇੱਥੋਂ ਦੀ ਸਾਡੇ ਨਾਲ ਪੜ੍ਹਦੇ ਵੀ ਨਹੀਂ, ਉੱਥੇ ਜਾ ਕੇ ਕਿਸੇ ਹੋਰ BBA ਕਰ ਰਿਹਾ, BCA ਕੁਛ ਵੀ ਕਰ ਰਿਹਾ, ਉਹ ਨਾਲ ਦੀ ਨਾਲ ਇਹ ਬਿਊਟੀ ਦੇ ਨਾਲ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੈ ਅਤੇ ਉੱਥੇ ਇਹਦੇ ਵਿੱਚ ਇਨਕਮ ਚੰਗੀ ਹੈ ਅਤੇ ਜਿੰਨੇ ਕੁ ਪੈਸੇ ਉਹਨਾਂ ਦੀ ਪੜ੍ਹਾਈ ਦੇ ਲੱਗਦੇ ਆ ਨਾ, ਉਨੇ ਕੁ ਉਹ ਡੇ ਵਨ ਤੋਂ ਕਮਾਉਣਾ ਸ਼ੁਰੂ ਕਰ ਦਿੰਦੇ ਆ। ਸੋ ਮੈਂ ਬਹੁਤ ਟਰੈਵਲ ਕਰਦਾ ਅਤੇ ਮੈਨੂੰ Orane ਦੇ ਪਾਸ ਆਊਟ ਬੱਚੇ ਪੜ੍ਹਾਈ ਕੁਝ ਹੋਰ ਫੀਲਡ ਦੀ ਕਰ ਰਹੇ ਆ, ਪਰ ਬਿਊਟੀ ਦੇ ਕੋਰਸ ਕਰਕੇ ਉਹ ਆਪਣੀ ਰੋਜ਼ਗਾਰ ਜਿਹੜਾ ਆਪਣੀ ਫੀਸ ਫੂਸ ਕੱਢ ਲੈਂਦੇ ਆ। ਉੱਦਾਂ ਦੇ ਸਟੂਡੈਂਟ ਬਹੁਤ ਮਿਲਦੇ ਆ।
ਸਾਰਾ ਗੁਰਪਾਲ ਨੇ ਗੱਲ ਕਰਦਿਆਂ ਦੱਸਿਆ ਕਿ ਮੇਕਅਪ ਸਿੱਖੋ ਤੇ ਡਿਗਰੀ ਵੀ ਲਓ, ਇਹ ਬੱਚਿਆਂ ਲਈ ਬਹੁਤ ਹੀ ਵਧੀਆ ਇੱਕ ਆਪਸ਼ਨ ਰਹੀ ਹੈ, ਕਿਉਂਕਿ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਦਾ ਇੰਟਰਸਟ ਨਵੀਆਂ ਚੀਜ਼ਾਂ ਤੇ ਕ੍ਰੀਏਟਿਵ ਚੀਜ਼ਾਂ ਵੱਲ ਜ਼ਿਆਦਾ ਹੈ। ਚੈਰਿਟੀ ਪ੍ਰੋਜੈਕਟਸ ਦੇ ਬਾਰੇ ਗੱਲ ਕਰਦਿਆਂ ਉਹਨਾਂ ਨੇ ਕਿਹਾ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਉਹਨਾਂ ਦੇ ਹੱਥਾਂ ਦੇ ਵਿੱਚ ਹੁਨਰ ਦੇਣਾ ਚਾਹੁੰਦੇ ਹਾਂ ਤੇ ਨਾਲ ਹੀ ਚੈਰਿਟੀ ਪ੍ਰੋਜੈਕਟਸ ਬੱਚਿਆਂ ਨੂੰ ਇਸ ਵਿੱਚ ਬਹੁਤ ਵੱਡੀ ਮਦਦ ਦੇਣਗੇ। ਤੇ ਕਿਵੇਂ ਹੁੰਦੀ ਹੈ Orane ਦੇ ਥਰੂ ਬਾਕੀ ਜਗ੍ਹਾਵਾਂ ਤੇ ਪਲੇਸਮੈਂਟਸ, ਕਿਵੇਂ ਬੱਚੇ ਅਲੱਗ-ਅਲੱਗ ਕੰਪਨੀਆਂ ਦੇ ਵਿੱਚ ਜਾ ਕੇ ਕੰਮ ਕਰਦੇ ਨੇ, ਆਓ ਇਸ ਦੇ ਬਾਰੇ ਵੀ ਜਾਣ ਲੈਂਦੇ ਹਾਂ।
ਬਟ ਜੇ ਕਿਸੇ ਨੇ ਸਿੱਖਣਾ ਨਾ ਕਿ ਮੈਂ ਮੇਕਅਪ ਸਿੱਖਣਾ ਜਾਂ ਮੈਂ ਹੇਅਰ ਦਾ ਕੁਝ ਸਿੱਖਣਾ, ਮੈਂ ਇਹ ਕਰਨਾ, ਮੈਂ ਉਹ ਕਰਨਾ, Orane ਤੁਸੀਂ ਬਹੁਤ ਸਾਰੀਆਂ ਇਹੋ ਜਿਹੀਆਂ ਸਿਟੀਜ਼ ਹੈ ਪੰਜਾਬ ਦੇ ਵਿੱਚ, ਬਹੁਤ ਮਤਲਬ ਸਮਾਲ ਸਿਟੀਜ਼ ਹੈ, ਬਟ ਕੀ ਹੈ ਨਾ, ਪੰਜਾਬ ਦੇ ਵਿੱਚ ਇੱਕ ਬੜਾ ਕਲਚਰ ਕਹਿ ਲਓ, ਉਹ ਚੀਜ਼ ਹੈਗੀ ਕਿ ਅਸੀਂ ਬਾਹਰ ਜਾਣਾ। ਬਾਹਰ ਜਾਣਾ is a culture, ਤੇ ਉਹਦੇ ਵਿੱਚ ਮਤਲਬ ਬਿਊਟੀ ਐਂਡ ਹੇਅਰ ਐਂਡ ਹੁਣ ਤਾਂ ਫੈਸ਼ਨ ਵੀ ਜਿੱਦਾਂ ਕਿ ਆ ਗਿਆ ਹੈ, ਇਹ ਚੀਜ਼ਾਂ ਨੂੰ ਕਰਕੇ ਤੁਸੀਂ ਬਹੁਤ ਈਜ਼ੀਲੀ ਅਪਰੋਚ ਕਰ ਸਕਦੇ ਹੋ ਯੂਨੀਵਰਸਿਟੀਜ਼ ਨੂੰ ਜਾਂ ਫਿਰ if you want to start your own work ਜਾਂ ਕਿਸੇ ਵੀ ਤਰੀਕੇ ਇਹ। ਐਂਡ ਰਹੀ ਜਦੋਂ ਤੁਸੀਂ ਗੱਲ ਕਿਹਾ ਕਿ they are giving free ਤੇ ਬਹੁਤ ਵਧੀਆ discount and everything to the privileged one, ਕਿ ਹਾਂ ਵੀ ਜੇ ਅਸੀਂ, because ਮੈਂ ਇੱਕ ਵਾਰ ਨਿਧੀ ਨੂੰ ਫੋਨ ਕੀਤਾ ਸੀ, ਮੇਰੀ ਇੱਕ ਮੇਕਅਪ ਆਰਟਿਸਟ ਸੀ, ਤੇ ਉਹ ਮੈਨੂੰ ਕਹਿ ਰਹੀ ਸੀ ਕਿ ਉਹ ਆਈ ਵਿਚਾਰੀ, ਉਹ ਕੰਬੀ ਜਾਵੇ, ਤੇ ਮੈਂ ਕਹਿੰਦੀ ਮੈਂ ਤਾਂ YouTube ਤੋਂ ਸਿੱਖ ਕੇ ਆਈ ਆ, ਇਹ ਮੁੰਡਾ ਮੈਨੂੰ ਨਾਲ ਲੈ ਆਇਆ ਜਿਹੜਾ ਮੇਨ ਮੇਕਅਪ ਆਰਟਿਸਟ ਸੀ, ਮੈਨੂੰ ਅਸਿਸਟੈਂਟ ਲੈ ਕੇ ਆਇਆ ਕਿ ਪਰ ਦੀਦੀ ਮੈਂ ਸਿੱਖਣਾ ਹੈ, ਮੈਂ ਕੀ ਕਰਾਂ? ਕਹਿੰਦੀ ਉਹ ਮੈਂ ਪੁੱਛਿਆ ਸੀ, ਉਹ ਫੀਸ ਇੱਦਾਂ ਹੈ ਇੱਦਾਂ। ਸੋ ਆਈ ਕਾਲਡ ਨਿਧੀ, ਮੈਂ ਕਿਹਾ ਯਾਰ ਇਹ ਕੁੜੀ ਚੰਗੀ ਬੜੀ ਹੈ ਤੇ ਥੋੜਾ ਮਤਲਬ ਆਪਾਂ ਕੀ ਕਰ ਸਕਦੇ ਹਾਂ? ਕਹਿੰਦੀ कोई बात नहीं है, तू बता दे, आप बेस्ट करेंगे, कोई सीन नहीं है, we will do because we work for the one ਕਿ ਜਿਹੜੇ ਨਹੀਂ ਕਰ ਸਕਦੇ। ਹਰ ਕਿਸੇ ਦਾ ਸੁਪਨਾ ਡਿਫਰੈਂਟ ਹੁੰਦਾ ਹੈ। ਹਰ ਕੋਈ, ਮੈਨੂੰ ਲੱਗਦਾ ਹੈ ਕਿ ਅੱਜ ਕੱਲ੍ਹ ਅਸੀਂ ਛੋਟੇ ਸ਼ਹਿਰਾਂ ਤੋਂ ਇੱਥੇ ਆਏ ਹਾਂ ਤੇ ਸਾਡੇ ਵੀ ਸੁਪਨੇ ਕਦੇ ਬਿਗ ਸੀਗੇ, ਤਾਂ ਉੱਦਾਂ ਹੀ ਉਹ ਛੋਟੀ ਜਗ੍ਹਾ ਤੋਂ ਜਾਂ ਫਿਰ ਛੋਟੇ ਕਸਬਿਆਂ ਤੋਂ, ਵਿਲੇਜਿਸ ਤੋਂ ਉੱਠ ਕੇ ਸੁਪਨੇ ਵੱਡੇ ਹੁੰਦੇ ਆ। ਐਂਡ Orane ਵਰਗੀ ਇੱਕ ਇਹੋ ਜਿਹਾ ਪਲੈਟਫਾਰਮ ਜਿੱਥੇ ਕਿ ਤੁਸੀਂ ਐਕਚੁਅਲੀ ਕੁਝ ਕਰ ਸਕਦੇ ਹੋ, you can work it out. Makeup ਕੋਈ ਇਹੋ ਜਿਹੀ ਚੀਜ਼ ਆ ਜਿਹੜੀ ਕਿਤੇ ਵੀ ਜਾ ਕੇ it's not easy, kit ਵੀ ਬਣਨੀ ਬੜੀ ਐਕਸਪੈਂਸਿਵ ਆ, but if they are doing it ਤੇ ਸਾਰੇ ਕਿਤੇ ਆ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, and it's 120 now, which is a huge amount.
And 25 years of Orane and 25 years of staying together as friends. That is also commendable.
Orane ਇੱਕ ਵੱਡਾ ਨਾਮ ਹੈ ਤੇ ਇਸ ਨੇ ਜਿੱਥੇ ਪੂਰੇ ਕੀਤੇ ਨੇ 25 ਸਾਲ, ਉਹਦੇ ਨਾਲ ਨਾਲ ਗੱਲ ਕਰਦੇ ਹੋਏ ਇਹਨਾਂ ਨੇ ਇਹ ਵੀ ਕਿਹਾ ਕਿ ਸਾਡਾ ਇਹ ਸਫ਼ਰ ਬਹੁਤ ਹੀ ਖੂਬਸੂਰਤ ਰਿਹਾ।
ਪਲੇਸਮੈਂਟ ਲਈ ਸਾਡੇ ਨਾਲ ਮੇਰੇ ਖਿਆਲ ਨਾਲ ਹੁਣ ਜਿੰਨੇ ਵੀ ਇੰਟਰਨੈਸ਼ਨਲ ਬ੍ਰਾਂਡ ਹੈ ਨਾ, ਜਿਹੜੇ ਬਹੁਤ ਫੇਮਸ ਨੇ, ਉਹ ਸਾਰੇ ਇੰਡੀਆ 'ਚ ਆ ਚੁੱਕੇ ਹੈ। ਉਹਨਾਂ ਦੇ ਲਈ ਪਲੇਸਮੈਂਟ ਦੇ ਨਾਲ ਸਾਡੇ ਉਹਨਾਂ ਨਾਲ ਟਾਈ ਅਪ ਹੈ। ਤੇ ਪਲੇਸਮੈਂਟ ਦੇ ਲਈ ਵੀ ਇਹ ਨਹੀਂ ਹੈ ਕਿ ਤੁਸੀਂ ਸਿਰਫ ਮੇਕਅਪ ਜਾਂ ਹੇਅਰ ਆਰਟਿਸਟ ਬਣਨਾ ਹੈ। ਸੇਲਸ ਦੇ ਵਿੱਚ ਤੁਹਾਨੂੰ ਨਾ, ਜਦੋਂ ਤੁਸੀਂ ਉਹਨਾਂ ਦੇ ਪ੍ਰੋਡਕਟ ਦੀ ਸੇਲ ਕਰਨੀ ਹੈ ਤੇ ਤੁਹਾਨੂੰ ਬਹੁਤ ਸਾਰੀ ਨੌਲੇਜ ਚਾਹੀਦੀ ਹੁੰਦੀ ਹੈ ਪ੍ਰੋਡਕਟ ਦੀ, ਸਕਿਨ ਦੀ, ਹੇਅਰ ਦੀ। ਉਹ ਨੌਲੇਜੇਬਲ ਬੰਦਾ ਹੀ ਬਿਊਟੀ ਪ੍ਰੋਡਕਟ ਦੀ ਸੇਲ ਵਿੱਚ ਸਕਸੈਸਫੁਲ ਹੁੰਦਾ ਹੈ। ਹੋਮ ਸਰਵਿਸ ਨੇ ਤਾਂ ਬਹੁਤ ਹੀ ਕਮਾਲ ਕਰਤੀ ਹੈ। ਆਪਣੇ ਅਰਬਨ ਕਲੈਪ ਇੱਕ ਬ੍ਰਾਂਡ ਹੈ, ਉਸ ਤੋਂ ਬਿਨਾਂ ਹਰੇਕ ਸ਼ਹਿਰ ਦੇ ਵਿੱਚ ਇੱਕ ਲੋਕਲ ਬ੍ਰਾਂਡ ਵੀ ਹੋਮ ਸਰਵਿਸਿਜ਼ ਕਰਦਾ ਹੈ। ਉਹਨੇ ਸਟੂਡੈਂਟਸ ਲਈ ਤਾਂ ਇੱਕ ਬਹੁਤ ਹੀ ਮਤਲਬ ਨਵੇਂ ਆਯਾਮ ਸ਼ੁਰੂ ਕਰਤੇ ਹੈ। ਤੇ ਹਲੇ ਨਾ ਇੰਡੀਆ ਦੇ ਵਿੱਚ ਜਿਹੜੀ Beauty Industry ਦੀ ਸਟਾਰਟਿੰਗ ਹੈ। ਜੇ ਆਪਾਂ ਚਾਈਨਾ ਦੀ ਗੱਲ ਕਰੀਏ, ਜਿਹਦੀ ਪਾਪੂਲੇਸ਼ਨ ਕਾਫੀ ਜ਼ਿਆਦਾ ਹੈ, ਇੰਡੀਆ ਤੋਂ ਘੱਟ ਹੈ, ਪਰ ਉੱਥੇ Beauty Industry ਆਪਣੇ ਤੋਂ ਬਹੁਤ ਅੱਗੇ ਹੈ ਤੇ ਇੰਡੀਆ ਦੇ ਵਿੱਚ ਇਹ ਹਲੇ ਬਿਗਨਿੰਗ ਹੈ। ਆਉਣ ਵਾਲੇ 5, 7, 10 ਸਾਲਾਂ ਦੇ ਵਿੱਚ ਇਹ ਇੰਡਸਟਰੀ ਬਹੁਤ ਜ਼ਿਆਦਾ ਗਰੋ ਕਰਨ ਵਾਲੀ ਹੈ, ਬਹੁਤ ਸਾਰੀਆਂ ਜੌਬ ਦੀਆਂ ਓਪਰਚੁਨਿਟੀਜ਼ ਨਿਕਲਣ ਵਾਲੀਆਂ ਹੈ ਤੇ ਤੁਹਾਨੂੰ ਰਿਸਪੈਕਟ, ਟਾਈਮ ਦੀ ਫਲੈਕਸੀਬਿਲਟੀ ਇਸ ਇੰਡਸਟਰੀ 'ਚ ਹੁਣ ਬਹੁਤ ਜ਼ਿਆਦਾ ਵੱਧ ਗਈ ਹੈ। ਪਹਿਲਾਂ ਸਾਡੇ ਕੋਲ ਸਟੂਡੈਂਟਸ ਆਉਂਦੇ ਸੀ ਨਾ, ਉਹ ਆਉਂਦੇ ਸੀਗੇ ਜਿਹੜੇ ਕਿ ਪਲੱਸ 2 ਤੋਂ ਬਾਅਦ ਹੋਰ ਕੁਝ ਨਹੀਂ ਕਰ ਪਾਉਂਦੇ ਸੀਗੇ ਜਾਂ ਬਸ ਕੁਝ ਟਾਈਮ ਪਾਸ ਕਰਨ ਲਈ। ਹੁਣ graduate, post graduate, medical field ਦੇ ਬੱਚੇ ਵੀ ਇਸ ਇੰਡਸਟਰੀ 'ਚ ਆਉਂਦੇ ਆ, ਕਿਉਂਕਿ ਕੈਮੀਕਲ, ਲੇਜ਼ਰ, ਐਡਵਾਂਸ ਟੈਕਨੀਕਸ, ਮਤਲਬ respect, everything has gone to another level.
ਮੈਂ ਵਨ ਆਫ those ਸੀਗੀ ਵੀ ਪਲੱਸ 2 ਤੋਂ ਬਾਅਦ ਕੁਝ ਨਹੀਂ ਕੀਤਾ, ਮੈਂ Orane ਜਾਊਂਗੀ, ਕਿਉਂਕਿ ਆਪਾਂ ਡਿਜ਼ਾਈਨਿੰਗ ਵਾਲੇ ਜਵਾਕ ਸੀਗੇ। ਮੈਂ ਮਜ਼ਾਕ ਨਹੀਂ ਕਰੀ, ਜੈਨੂਇਨਲੀ ਸਾਰਾ ਕੁੜੀਆਂ ਪਹਿਲਾਂ ਇਦਾਂ ਹੀ ਹੁੰਦਾ ਸੀ ਸਰ ਕਿ ਹਨਾ ਵੀ ਜਿੱਦਾਂ ਤੁਸੀਂ ਕਿਹਾ, ਬਟ ਹੁਣ ਤਾਂ ਇਹ ਐਡਵਾਂਸ ਨੈਕਸਟ ਲੈਵਲ ਹੋ ਗਿਆ ਹੈ। ਕੋਸਮੈਟੋਲੋਜੀ, ਪਤਾ ਨਹੀਂ ਕੀ ਕੁਛ ਵਿੱਚ ਬਹੁਤ ਕੁਛ ਹੈ। ਬਟ ਮੈਂ ਵੈਸੇ, because I genuinely tell you, these like people are my family. ਮਤਲਬ ਜਦੋਂ ਅਸੀਂ ਮੂਵੀ ਕੀਤੀ ਸੀ ਗੁਰਮੁਖ, I got to know Kuljinder and ਉਹਨਾਂ ਦਾ ਘਰ ਦਾ ਨਾਂ ਲਵ ਹੈ। So I got to know Love through Nidhi. Nidhi ਮੇਰੀ ਵੱਧ ਦੋਸਤ ਹੈ, ਉਹਨਾਂ ਦੀ ਵਾਈਫ ਜੋ ਹੈ ਉਹ ਮੇਰੀ ਵੱਧ ਦੋਸਤ ਹੈ ਤੇ ਉਹਨਾਂ ਤੋਂ ਜ਼ਿਆਦਾ ਵੱਧ ਦੋਸਤ ਜੋ ਹੈਗੇ ਉਹਨਾਂ ਦੀ ਡਾਟਰ ਹੈ ਮੇਰੇ, ਵਿਰਸਾ। ਤਾਂ ਮੇਰਾ ਜਿਹੜਾ ਇਹਨਾਂ ਨਾਲ ਉਹ ਪਿਆਰ ਹੈ ਉਹ ਇਦਾਂ ਹੈ। ਤੇ Orane ਨੂੰ ਮਤਲਬ I will always be there for them, I will support them. ਤੇ ਮੇਕਅਪ ਦਾ ਕੋਰਸ ਜੇ ਕਿਸੇ ਨੇ ਕਰਨਾ ਹੋਵੇ, ਮੈਂ ਥੋੜਾ ਡਿਸਕਾਊਂਟ ਵੀ ਕਰਾਂ।